ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਲਾਲੀ ਤਰਨਤਾਰਨ ਤੋਂ। ਆਸ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਲਾਹ ਤਾਲਾ ਵਾਹਿਗੁਰੂ ਦੀ ਮਿਹਰ ਦੇ ਨਾਲ ਆਪਾਂ ਵੀ 9 ਬਰ 9 ਚੜ੍ਹਦੀ ਕਲਾ ਦੇ ਵਿੱਚ ਆ। ਪੰਜਾਬੀ ਵੀਰੋ, ਤੁਹਾਡੇ ਨਾਲ ਮੈਂ ਗੱਲਾਂ ਅੱਜ ਬਹੁਤ ਕਰਨੀਆਂ ਆ। ਅਗਰ ਤੁਸੀਂ ਵੀਡੀਓ ਦੇਖਣੀ ਚਾਲੂ ਕਰਤੀ ਆ ਤਾਂ ਤੋੜ ਤੱਕ, ਐਂਡ ਤੱਕ ਵੀਡੀਓ ਦੇਖਿਓ, ਇੰਜੋਏ ਕਰਿਓ, ਨਾਲੇ ਅੱਗੇ ਸ਼ੇਅਰ ਕਰਿਓ। ਜੇ ਅੰਗੂਠਾ ਤੁਹਾਡਾ ਸਹੀ ਕੰਮ ਕਰਦਾ ਤੇ ਲਾਈਕ ਵੀ ਕਰ ਦਿਓ, ਠੀਕ ਆ? ਤੇ ਪੂਰੀ ਵੀਡੀਓ ਸੁਣ ਕੇ ਫਿਰ ਕਮੈਂਟ ਕਰਿਓ। ਪਹਿਲਾਂ ਸਮਾਂ ਹੁੰਦਾ ਸੀ ਨਾ, ਲੋਕੀ ਕੁੜੀਆਂ ਵਿਆਹੁੰਦੇ ਸੀ, ਚਾਹੇ ਕਾਲੇ ਨਾਲ, ਚਾਹੇ ਗੋਰੇ ਨਾਲ, ਚਾਹੇ ਮੈਂ ਨਾ ਕੋਈ ਲੱਤੋਂ ਵੱਢੇ ਬੰਦੇ ਨਾਲ ਵੀ ਕੁੜੀ ਨੂੰ ਵਿਆਹੁੰਦੇ ਸੀ ਤੇ ਕੁੜੀ ਵੀ ਸਾਥ ਨਹੀਂ ਛੱਡਦੀ। ਕੁੜੀ ਵੀ ਕਹਿੰਦੀ ਵੀ ਨਹੀਂ, ਜਿੱਥੇ ਮੇਰੇ ਮਾਂ ਪਿਓ ਨੇ ਵਿਆਹ ਤਾ ਉੱਥੇ ਹੀ ਮੈਂ ਰਹਿਣਾ ਵਸਣਾ, ਚਾਹੇ ਮਾਰਦਾ ਚਾਹੇ ਸ਼ਰਾਬ ਪੀਂਦਾ। ਤੇ ਉਦੋਂ ਇਹ ਵੀ ਫਰਕ ਸੀ ਵੀ ਇੰਟਰਨੈਟ ਵੀ ਹੈ ਨਹੀਂ ਸੀ। ਹੁਣ ਇੰਟਰਨੈਟ ਨੇ ਸਾਰਾ ਭੱਠਾ ਗੁੱਲ ਕਰਤਾ। ਜਿਹੜੀਆਂ ਕੁੜੀਆਂ ਅਜੇ ਮੰਨ ਲਓ ਜਿਹਦਾ ਕੱਲ੍ਹ ਵਿਆਹ ਹੋਇਆ ਤੇ ਉਹ ਆਪਣੀ ਮਾਂ ਨੂੰ ਫੋਨ ਲਾ ਕੇ ਪੁੱਛਣ ਡਈ ਆ ਕਿ ਮੈਂ ਕੀ ਕਰਾਂ ਮਾਂ, ਕੀ ਹਾਲ ਚਾਲ ਆ, ਜਿਵੇਂ ਮਾਂ ਉੱਧਰ ਗਈ ਹੋਵੇ, ਠੀਕ ਆ। ਗੱਲ ਕਰਦੇ ਆ ਖੇੜੀ ਜੱਟਾਂ ਵਾਲੇ ਦੀ, ਜਿਹੜੀ ਉਹਦੀ ਸੱਸ ਇਲਜ਼ਾਮ ਲਾਉਂਦੀ ਆ ਨਾ ਖੇੜੀ ਜੱਟਾਂ ਵਾਲੇ ਗੁਰਵਿੰਦਰ ਬਾਬੇ ਦੇ। ਉਹ ਸੁਣਿਆ ਵਾ ਮੈਂ, ਉਹ ਮਾਤਾ ਨੂੰ ਕਹਾਂਗੇ, ਮਾਤਾ ਜੀ, ਥੱਲੇ ਕਮੈਂਟ ਪੜ੍ਹੋ ਲੋਕਾਂ ਦੇ, ਲਾਹਨਤਾਂ ਪਾ ਰਹੇ ਤੁਹਾਨੂੰ, ਲਾਹਨਤਾਂ, ਅਹੇ ਮੇਰੇ ਪੱਟ 'ਚ ਗੋਲੀ ਵੱਜੀ ਆ। ਮੈਨੂੰ ਇੱਕ ਗੱਲ ਦੱਸੋ ਪੰਜਾਬੀਓ, ਜੇ ਕਿਸੇ ਦੇ ਪੱਟ 'ਚ ਗੋਲੀ ਵੱਜੀ ਹੋਵੇ, ਉਹ ਇੰਟਰਵਿਊ ਐ ਟੌਰਾਂ ਦੇ ਨਾਲ ਦੇਵੇ? ਇੱਕ ਤਾਂ ਇਹ ਵੀ ਇਹਦੀ ਗੱਪ ਆ। ਬਾਬਾ ਗੁਰਵਿੰਦਰ ਖੇੜੀ ਜੱਟਾਂ ਨੂੰ ਮੈਂ ਬੜੇ ਚਿਰ ਤੋਂ ਜਾਣਦਾ, ਸਾਡਾ ਭਰਾ ਆ ਤੇ ਭਰਾ ਹੀ ਬਣਿਆ, ਭਰਾ ਸਾਡਾ ਭਰਾ ਆ ਤੇ ਸਾਨੂੰ ਮਾਣ ਆ। ਜਿਹੜੇ ਉੱਤੇ ਇਲਜ਼ਾਮ ਲੱਗ ਰਹੇ ਨਾ, ਸਰਾਸਰ ਝੂਠ। ਨਹੀਂ ਦੱਸ, ਤੂੰ ਕੁੜੀ ਪੜ੍ਹਾਉਣੀ ਆ, ਪਹਿਲਾਂ ਪੜ੍ਹਾ। ਅਹੇ ਮੈਂ ਮੁੰਡੇ ਨੂੰ ਕਿਹਾ, ਅਹੇ ਕੁੜੀ ਪੜ੍ਹਨਾ ਚਾਹੁੰਦੀ ਆ। ਜਦੋਂ ਬੀਬਾ, ਜਦੋਂ ਵਿਆਹ ਹੋ ਜਾਂਦਾ, ਉਦੋਂ ਇਹ ਕਹਾਣੀਆਂ ਖਤਮ ਹੋ ਜਾਂਦੀਆਂ ਪੜ੍ਹਨ ਲਿਖਣ ਦੀਆਂ। ਸਮਝ ਲੱਗੀ? ਕੁੜੀ ਨੂੰ ਪਹਿਲਾਂ ਪੜ੍ਹਾ ਲਓ, ਬਹੁਤਾ ਸ਼ੌਂਕ ਆ ਤੇ। ਤੇ ਜੇ ਜ਼ਿਆਦਾ ਸੀ ਤੇ ਕੁੜੀ ਵਿਆਹੁੰਦੀ ਨਾ। ਤੇ ਜੇ ਹੁਣ ਕੁੜੀ ਵਿਆਹਤੀ ਆ ਤੇ ਅਗਲਾ ਲੈਣ ਆਇਆ ਤੇ ਤੁਸੀਂ ਡਰਾਮਾ ਕੀਤਾ ਤੇ ਕੁੜੀ ਭੇਜ ਦਿਓ ਉਹਦੇ ਨਾਲ। ਉਹ ਕਿਤੇ ਵੱਢਿਆ ਟੁੱਕਿਆ ਆ, ਹੈਂ? ਜਾਂ ਉਹ ਕੁੜੀ ਨੂੰ ਮਾਰਦਾ ਹੋਵੇ, ਕੁੜੀ ਨੂੰ ਤੇ ਉਹਨੇ ਹੱਥ ਤੱਕ ਨਹੀਂ ਲਾਇਆ। ਤੇ ਤੂੰ ਕਹਿੰਦੀ ਆ ਮੇਰੇ ਤੋਂ ਦਾਜ ਮੰਗਦਾ, 4 ਲੱਖ ਮੰਗਦਾ, ਉਹ ਅਜੇ ਆ। ਬੀਬਾ, ਤੇਰੇ ਵੀ ਸ਼ੁਕਰ ਨਾਲ ਚਾਰ ਪੰਜ ਵਿਆਹ ਹੋਏ ਆ, ਕੋਈ ਸ਼ਰਮ ਕਰ, ਇਹ ਗੱਲਾਂ ਚੰਗੀਆਂ ਨਹੀਂ ਆ। ਤੂੰ ਸਮਾਜ 'ਚ ਵਿਚਰਦੀ ਆ, ਲੋਕਾਂ ਦੇ ਫੈਸਲੇ ਕਰਾਉਣੀ ਆ, ਤੇਰੇ ਕੋਲ ਆਪਦਾ ਫੈਸਲਾ ਨਹੀਂ ਹੋ ਰਿਹਾ, ਠੀਕ ਆ?
ਮੈਂ ਤੇ ਇਹ ਗੱਲ ਕਹਿਣਾ, ਇਹ ਢਕਵੰਜ ਬਣ ਗਿਆ, ਢਕਵੰਜ। ਕਿੱਦਾਂ? ਹੁਣ ਜਿਹੜਾ ਕੋਈ, ਪਹਿਲੀ ਗੱਲ ਤੇ ਮੈਂ ਇਹ ਗੱਲ ਕਹਿਣਾ, ਰੰਡੀਆਂ ਵੱਲ ਵਿਆਹੋ ਹੀ ਨਾ, ਕੁੜੀਆਂ ਵਿਆਹੋ ਹੀ ਨਾ ਰੰਡੀਆਂ ਵੱਲ। ਜਿਹੜੀਆਂ ਰੰਡੀਆਂ ਨਾ, ਇਹ ਘਰ ਨਹੀਂ ਉਹ ਵਸਣ ਦਿੰਦੀਆਂ, ਸਿੱਧੀ ਸਪਸ਼ਟ ਗੱਲ ਆ। ਜਿਹੜੀਆਂ ਰੰਡੀਆਂ ਨਾ, ਜਿਨ੍ਹਾਂ ਦਾ ਖਸਮ ਹੈ ਨਹੀਂ ਹੈ ਸਿਰ ਤੇ, ਉਹ ਰੰਡੀਆਂ ਕੁੜੀਆਂ ਨੂੰ ਨਹੀਂ ਵਸਣ ਦਿੰਦੀਆਂ। ਤੇ ਕਦੇ ਵੀ ਰੰਡੀ ਘਰ ਰਿਸ਼ਤਾ ਲੈ ਕੇ ਨਾ ਜਾਓ। ਜੇ ਰੰਡੀ ਤੁਹਾਡੇ ਵੱਲ ਆਈ ਤੇ ਉਹਨੂੰ ਨਕਾਰ ਦਿਓ, ਕਿਉਂਕਿ ਅੱਜ ਨਕਾਰ ਦੋਗੇ ਤੇ ਚੰਗੀ ਗੱਲ ਆ, ਕੱਲ੍ਹ ਨੂੰ ਮੁੜ ਕੇ ਉਹਨੇ ਇੱਕੋ ਕੰਮ ਕਰਨਾ, ਤਲਾਕ, ਤੇ ਦੂਜੀ ਗੱਲ ਕਹਿਣੀ ਜੀ ਮੇਰੇ ਕੋਲ ਦਾਜ ਮੰਗਦਾ ਹੈ। ਬੜਾ ਸੌਖਾ ਜਿਹਾ ਇੱਕ ਨਾ ਤਰੀਕਾ ਲੱਭ ਲਿਆ ਆ। ਕੁਛ ਨਾ ਕਰੋ, ਸਿਰਫ ਇੱਕ ਕਰ ਦਿਓ ਗੱਲ ਵੀ ਦਾਜ ਮੰਗਦਾ, ਕੁੱਟਦਾ, ਮਾਰਦਾ। ਅਦਾਲਤਾਂ ਦੇ ਵਿੱਚ ਜੱਜ ਬੈਠੇ ਆ, ਰੋਜ਼ ਫੈਸਲਾ ਕਰਾਉਂਦੇ ਆ, ਉਹ ਨਿਆਣੇ ਨਹੀਂ ਗੇ। ਉਹਨਾਂ ਨੂੰ ਸਭ ਪਤਾ ਆ ਵੀ ਦਾਜ ਮੰਗਣ ਵਾਲੇ ਦੀ ਸ਼ਕਲ ਕਿੱਦਾਂ ਦੀ ਹੁੰਦੀ ਆ ਤੇ ਜਿਹੜਾ ਨਹੀਂ ਮੰਗਦਾ ਦਾਜ, ਉਹਦੀ ਸ਼ਕਲ ਕਿੱਦਾਂ ਦੀ ਆ। ਠੀਕ ਆ। ਮੇਰੇ ਤੇ ਵੀ ਦਾਜ ਦਾ ਪਰਚਾ ਸੀਗਾ ਤੇ ਮੈਡਮ ਹੀ ਜੱਜ, ਜੱਜ ਨੇ ਮੈਨੂੰ ਬਰੀ ਕੀਤਾ। ਕਿਉਂ ਬਰੀ ਕੀਤਾ, ਮੈਂ ਵੀ ਦੱਸ ਦਿੰਦਾ ਤੁਹਾਨੂੰ। ਮੈਂ ਜੱਜ ਦੇ ਸਾਹਮਣੇ ਪਹਿਲੀ ਵਾਰ ਬੋਲਿਆ, ਪੰਜ ਜੱਜ ਬਦਲ ਗਏ ਸੀ, ਮੈਂ ਬੰਦੇ ਸੀ, ਜਿਹੜੇ ਪਹਿਲਾਂ ਜੱਜ ਸੀ ਉਹ ਬੰਦੇ ਸੀਗੇ ਤੇ ਇਸ ਵਾਰ ਜੱਜ ਲੇਡੀ। ਜਦੋਂ ਮੈਨੂੰ ਆਪਣਾ ਆਵਾਜ਼ ਪਈ, ਮੈਂ ਅੰਦਰ ਗਿਆ ਤੇ ਮੇਰੀ ਸੱਸ ਤੇ ਮੇਰੀ ਘਰ ਵਾਲੀ ਰੋਣ ਪਿੱਟਣ, ਇਹਨਾਂ ਨੇ ਮੈਂ ਇਹੋ ਜੀ ਜੱਜ ਸਾਹਿਬ ਇਹ ਮੈਨੂੰ ਬਹੁਤ ਮਾਰਦਾ ਜੇ ਵੋ। ਮੈਂ ਪਹਿਲਾਂ ਤੇ ਡਰ ਗਿਆ। ਮੈਂ ਕਿਹਾ, ਜੱਜ ਸਾਹਿਬ, ਮੈਂ ਇੱਕ ਗੱਲ ਕਹਿਣੀ ਚਾਹੁੰਦੀ। ਦੱਸੋ। ਮੈਂ ਕਿਹਾ ਵੀ ਸਾਲਾ ਮੇਰਾ ਛੋਟਾ, ਉਹਨੂੰ ਇਹ ਬੁਲਾ ਲੈਣ, ਉਹਦੇ ਸਿਰ ਤੇ ਹੱਥ ਰੱਖ ਕੇ ਕਹਿ ਦੇਣ ਕਿ ਲਾਲੀ ਨੇ ਕਦੀ ਦਾਜ ਮੰਗਿਆ ਤੇ ਜਾਂ ਹਰਿਮੰਦਰ ਸਾਹਿਬ ਚੜ੍ਹ ਜਾਣ। ਉੱਥੋਂ ਜਦੋਂ ਮੈਂ ਆਹ ਗੱਲ ਕਹੀ, ਉਸ ਤੋਂ ਬਾਅਦ ਤਿੰਨ ਤਰੀਕਾਂ ਲਗਾਤਾਰ ਪਈਆਂ ਤੇ ਤੀਜੀ ਚੌਥੀ ਤਰੀਕ 'ਚ ਮੈਨੂੰ ਜੱਜ ਨੇ ਬਰੀ ਕਰਤਾ। ਜਦੋਂ ਬਰੀ ਕੀਤਾ ਤੇ ਮੈਂ ਕੁੜੀ ਜਿਹੀਆਂ ਖੋਤੀਆਂ ਨੂੰ ਬਹੁਤ ਲਾਹਨਤਾਂ ਪਾਈਆਂ ਕਚਹਿਰੀ 'ਚ। ਮੈਂ ਕਿਹਾ, ਹੁਣ ਫੜ ਲਓ ਸੰਦ। ਜਦੋਂ ਮੈਂ ਕਹਿੰਦਾ ਵੀ ਬੰਦਿਆਂ ਦੇ ਵਿੱਚ ਫੈਸਲਾ ਕਰ ਲਓ ਤੇ ਤੁਸੀਂ ਮੰਨੀਆਂ ਨਹੀਂ, ਤੇ ਕੋਰਟ ਦੇ ਵਿੱਚ ਜਾ ਕੇ ਵੀ ਤੇ ਇਹੋ ਜੇਹੜਾ ਕੰਮ ਹੋਇਆ ਬਰੀ, ਕੋਰਟ ਦੇ ਵਿੱਚ ਜਾ ਕੇ ਕਿਹੜਾ ਤੁਹਾਨੂੰ ਪੈਸੇ ਮਿਲ ਗਏ ਆ। ਜੱਜ ਨੇ ਵੀ ਮੈਨੂੰ ਬਰੀ ਕੀਤਾ। ਮੈਂ ਤੇ ਅੱਜ ਵੀ ਉਸ ਜੱਜ ਮੈਡਮ ਦਾ ਧੰਨਵਾਦੀ ਹਾਂ। ਸੋ ਪੰਜਾਬੀਓ, ਇਹ ਜਿਹੜੇ ਤਲਾਕ ਆ ਨਾ, ਤਲਾਕ, ਇਹਦਾ ਮੁੱਖ ਕਾਰਨ ਆ ਮੋਬਾਈਲ। ਕੁੜੀ ਕੋਲੋਂ ਮੋਬਾਈਲ ਖੋਹ ਲਓ। ਪਹਿਲਾਂ ਵੀ ਤਾਂ ਕੁੜੀਆਂ ਆਪਣੇ ਪੇਕਿਆਂ ਤੋਂ ਪੇਕੇ ਜਾਂਦੀਆਂ ਸੀਗੀਆਂ, ਕੋਈ 3 ਮਹੀਨੇ, ਕੋਈ 4 ਮਹੀਨੇ। ਹੁਣ ਤੇ 24 ਘੰਟੇ ਫੋਨ ਤੇ ਲੱਗੀਆਂ ਰਹਿੰਦੀਆਂ। ਤੇ ਦੱਸੋ ਉੱਥੇ ਕੀ ਕਰਨਾ ਕਿਸੇ ਨੇ? ਕੀ ਕਰਦੀ ਆ ਤੂੰ, ਕੀ ਕਰਦੀ ਵੀ, ਰਾਤ ਨੂੰ ਸੌਣ ਲੱਗੇ ਫੋਨ, ਦਿਨੇ ਫੋਨ, ਦੁਪਹਿਰੇ ਫੋਨ। ਭੈਣ ਚੋਦ, ਕੁੜੀ ਨੂੰ ਵਿਆਹੋ ਹੀ ਨਾ, ਘਰੇ ਰੱਖ ਲਓ, ਜੇ ਇਹੋ ਕੰਮ ਹੀ ਤੁਸੀਂ ਕਰਨੇ ਆ ਤੇ। ਠੀਕ ਹੈ ਨਾ? ਸੋ ਇੰਨੀਆਂ ਕੁ ਮੇਰੀਆਂ ਬੇਨਤੀਆਂ, ਮੁੜ ਕੇ ਜ਼ਿਆਦਾ ਲੰਮੀ ਵੀਡੀਓ ਹੋ ਜਾਣੀ ਆ। ਅਗਰ ਤੁਹਾਨੂੰ ਮੇਰੀਆਂ ਗੱਲਾਂ ਪਸੰਦ ਆ, ਅਗਰ ਤੁਸੀਂ ਮੇਰੀਆਂ ਗੱਲਾਂ ਦੇ ਨਾਲ ਸਹਿਮਤ ਜੇ, ਤੇ ਪੰਜਾਬੀਓ ਵੀਡੀਓ ਨੂੰ ਸ਼ੇਅਰ ਕਰ ਦਿਓ। ਗੱਲਾਂ ਤੇ ਮੈਂ ਨਾਰਮਲ ਕੀਤੀਆਂ, ਪਰ ਮੇਰੀ ਇੱਕ ਗੱਲ ਯਾਦ ਰੱਖਿਓ, ਰੰਡੀ ਵੱਲ ਕੁੜੀ ਨਾ ਵਿਆਹਿਓ, ਸੌਰੀ, ਰੰਡੀ ਵੱਲ ਕੁੜੀ ਵੀ ਨਾ ਵਿਆਹਿਓ ਤੇ ਰੰਡੀ ਵੱਲ ਮੁੰਡਾ ਵੀ ਨਾ ਵਿਆਹਿਓ। ਠੀਕ ਹੈ? ਪਹਿਲਾਂ ਪਹਿਲਾਂ ਚੇਤਾਵਨੀ ਮੰਨ ਲਓ, ਮੁੜ ਕੇ ਜੀ ਵਿਆਹ ਹੋ ਕੇ ਤੇ ਤਲਾਕ ਆਪਣਾ ਕਹਿਣਗੀਆਂ ਸਾਨੂੰ ਚਾਹੀਦਾ, ਤੇ ਮੁੜ ਕੇ ਕਹਿਣਗੀਆਂ ਸਾਡੇ ਦਾਜ ਦਾ ਪਰਚਾ ਤੁਹਾਡੇ ਤੇ ਕਟਾਉਣਾ ਬਾਬੇ ਗੁਰਵਿੰਦਰ ਖੇੜੀ ਜੱਟਾਂ। ਇਸ ਕਰਕੇ ਮੈਂ ਕਹਿਣਾ, ਬਚੋ, ਬਚੋ, ਬਚੋ ਇਹਨਾਂ ਰੰਡੀਆਂ ਤੋਂ, ਤੇ ਮੁੜ ਕੇ ਜਿਹੜਾ ਸਿਆਪਾ ਬਾਬੇ ਗੁਰਵਿੰਦਰ ਦਾ ਪਿਆ, ਕਿਤੇ ਤੁਹਾਡੇ ਘਰਾਂ 'ਚ ਨਾ ਪੈ ਜੇ। ਸੋ ਇੰਨੀਆਂ ਕੁ ਮੇਰੀਆਂ ਬੇਨਤੀਆਂ ਪ੍ਰਵਾਨ ਕਰਿਓ। ਸਤਿ ਸ੍ਰੀ ਅਕਾਲ। ਜਿਹੜੀਆਂ ਰੰਡੀਆਂ ਨਾ, ਸੋ ਮੈਂ ਇੱਕ ਗੱਲ ਕਹਿ ਦਾਂ, ਮੈਨੂੰ ਚੇਤਾ ਭੁੱਲ ਗਿਆ ਸੀ, ਹੁਣ ਯਾਦ ਆਇਆ। 100 ਦੇ ਵਿੱਚੋਂ 95% ਰੰਡੀਆਂ ਦੀ ਗੱਲ ਕੀਤੀ ਹੈ ਮੈਂ, ਵਿਧਵਾ ਔਰਤਾਂ ਦੀਆਂ, ਜਿਹੜੀਆਂ ਆਪਣੀਆਂ ਕੁੜੀਆਂ ਨੂੰ ਘਰੇ ਬਿਠਾ ਕੇ ਪੈਸਾ ਕਮਾਉਂਦੀਆਂ। 5% ਚੰਗੀਆਂ ਵੀ ਹੈਗੀਆਂ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ ਮਾੜਾ, 5% ਚੰਗੀਆਂ ਵੀ ਆ, 95% ਮਾੜੀਆਂ ਵੀ ਆ। ਆਪੇ ਹਿਸਾਬ ਲਾ ਲਿਓ, ਜਦੋਂ ਕੁੜੀ ਵਿਆਹੁਣੀ ਜਾਂ ਮੁੰਡਾ ਵਿਆਹੁਣਾ, ਲਾਗੇ ਬੰਨੇ ਪੁੱਛੋ। ਜੇ ਤੁਹਾਡੇ ਬਾਰੇ ਉਹ ਪੂਰੀ ਜਾਣਕਾਰੀ ਲੈਂਦੀਆਂ ਨਾ, ਤੁਸੀਂ ਵੀ ਲਾਗੇ ਬੰਨੇ ਪੁੱਛੋ। ਆਂਹਦੇ ਕਦੀ ਵੀ ਮੁੰਡਾ ਵਿਆਹੁਣਾ ਹੋਵੇ, ਮੁੰਡੇ ਦੇ ਸੱਸ ਸਹੁਰੇ ਬਾਰੇ ਉੱਥੋਂ ਪੁੱਛੋ, ਪਿੰਡ ਚੋਂ। ਜੇ ਕੁੜੀ ਵਿਆਹੁਣੀ ਤਾਂ ਵੀ ਪੁੱਛੋ, ਠੀਕ ਹੈ ਨਾ? ਫਿਰ ਪਤਾ ਲੱਗ ਜੂਗਾ ਵੀ ਇਹਨਾਂ ਦਾ ਕੀ ਕਿਰਦਾਰ ਹੈ ਪਿੰਡ ਦੇ ਵਿੱਚ। ਸੋ ਧੰਨਵਾਦ ਜੀ, ਬਾਏ ਬਾਏ, ਟੂ ਟੂ। ਸ਼ੇਅਰ ਜ਼ਰੂਰ ਕਰ ਦਿਓ ਲਾਜ਼ਮ। ਧੰਨਵਾਦ।